ਲਓ ਵੀ ਦੋਸਤੋ, ਤੁਹਾਨੂੰ ਦਿਖਾਉਂਦੇ ਅੱਜ ਸਾਡੇ ਪਿੰਡ ਦਾ ਵਾਟਰ ਬਾਕਸ, ਹਨਾ। ਕਿੰਨੇ ਕਿੰਨੇ ਘੈਂਟ ਵਾਟਰ ਬਾਕਸ ਨੇ ਵੀ ਹਰੇਕ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਬੁਢਲਾਡੇ ਗਰਦ ਕੱਢ ਰੱਖੇ ਨਾ, ਵਰਲਡ ਟੌਪ ਚੱਲੀ ਜਾਂਦੇ ਨੇ। ਇਹਦੀ ਇੱਕ ਵਾਰੀ ਆਪਣਾ ਭਰਾ ਆਇਆ ਸੀ ਪੱਤਰਕਾਰ ਤੇ ਪਿੰਡ ਦੀ ਪੰਚਾਇਤ ਸੀ ਨਾਲ ਸਾਰੇ, ਹਨਾ। ਉਹਨਾਂ ਨੇ ਵੀਡੀਓ ਪਾਈ ਸੀ, ਪਰ ਕੋਈ ਸੁਣਵਾਈ ਨਹੀਂ ਹੋਈ ਨਾ। ਤੁਸੀਂ ਐਂ ਲਾ ਲਓ ਵੀ ਇਹਦੇ 'ਚ ਵੜਨ ਨੂੰ ਜੀਅ ਨਹੀਂ ਕਰਦਾ ਨਾ। ਆਹ ਦੇਖ ਲਓ ਕਿਹੜੇ ਹਿਸਾਬ ਨਾਲ ਜਿਹੜਾ ਹੋ ਰਹੀਆਂ, ਠੀਕ ਹੈ, ਬੂਈਆਂ ਕਿੰਨੀਆਂ ਕਿੰਨੀਆਂ ਤਕੜੀਆਂ। ਪਹਿਲਾਂ ਇੱਥੇ ਇੰਨੀ ਜ਼ਿਆਦਾ ਰੌਣਕ ਸੀ ਬਈ, ਛੱਡੀ ਗਰਾਂ ਸਾਰਿਆਂ ਨੂੰ ਪਤਾ ਹੀ ਹੈ ਨਾ। ਇਹ ਹੈਗੀ ਗੱਲ 2001 ਦੀ, ਮਤਲਬ ਉਦੋਂ ਇੰਨੇ ਕੁ ਜ਼ਿਆਦਾ ਬੂਟੇ ਲੱਗੇ ਹੋਏ ਸੀ ਉਰੇ ਤੇ ਫਲਦਾਰ ਪੇਡੇ ਸੀਗੇ, ਗੇਂਦੇ ਕੀ ਸਿਸਟਮ ਪੂਰੇ ਐਂ ਲੋਕ ਵੀਡੀਓ ਬਣਾਉਣ ਆਉਂਦੇ ਸੀ ਨਾ, ਫੋਟੋਆਂ ਕਰਾਉਣ ਆਇਆ ਕਰਦੇ ਸੀ ਆ ਉਰੇ। ਤੇ ਅੱਜ ਦੇ ਹਾਲਾਤ ਦੇਖ ਲਓ 2025 ਦੇ ਬਈ, ਹਨਾ। ਲੰਘਣ ਨੂੰ ਜਗ੍ਹਾ ਨਹੀਂ, ਸੱਪਾਂ ਦਾ ਘਰ ਹੋ ਰਿਹਾ ਚਾਰੇ ਪਾਸੇ। ਨਹੀਂ, ਆਹ ਦੇਖ ਲਓ ਵੀ ਕਿੰਨੀ ਜਗ੍ਹਾ ਹੈਗੀ ਹੈ, ਘੱਟੋ ਘੱਟ ਹੈਗਾ 3-4 ਕਿੱਲਿਆਂ ਦੇ ਵਿੱਚ ਹੈ ਵੀ ਸਾਡੇ ਪਿੰਡ ਦਾ ਵਾਟਰ ਬਾਕਸ ਇਹ। ਇੱਥੇ ਕਾਫੀ ਪੇਡੇ ਲੱਗ ਸਕਦੇ ਨਾ। ਤੇ ਜੇ ਆਪਾਂ ਗੱਲ ਕਰੀਏ ਵੀ ਟੈਂਕੀ ਦੀ, ਇਕੱਲਾ ਬਸ ਇੱਥੇ ਟੱਪਣ ਵਾਸਤੇ ਇੰਨਾ ਕੁ ਰਸਤਾ ਹੀ ਹੈ। ਪਹਿਲਾਂ ਇੱਥੇ ਮੁਲਾਜ਼ਮ ਹੁੰਦੇ ਸੀਗੇ ਤੇ ਹੁਣ ਵੀ ਮੁਲਾਜ਼ਮ ਸਾਰੇ ਬੰਦ ਹੋ ਰਹੇ ਨੇਗੇ, ਇੱਕ ਆਉਂਦਾ ਬਸ ਡਿਊਟੀ ਛੱਡ ਜਾਂਦਾ ਵਿਚਾਰਾ। ਤੇ ਦੋਸਤੋ, ਜੇ ਤੁਹਾਨੂੰ ਦਿਖਾ ਦਈਏ ਨਾ ਹਾਲਾਤ ਦੇ ਵਾਟਰ ਬਾਕਸ ਦੇ ਉੱਪਰੋਂ ਵੀ, ਜਮਾਂ ਗੰਭੀਰ ਹੋਇਆ, ਡਿੱਗਣ ਦੇ ਉਹ 'ਚ ਹੈ ਪੂਰੇ ਚਾਂਸ 'ਚ, ਸਾਰੇ ਪਾਸੇ ਤਰੇੜਾਂ ਆ ਚੁੱਕੀਆਂ ਨੇਗੀਆਂ। ਤੇ ਕੁਆਟਰਾਂ ਦੀ ਗੱਲ ਕਰਦੇ ਹਾਂ ਵੀ ਪਹਿਲਾਂ ਇੱਥੇ ਪੂਰਾ ਐਂ ਪੂਰਾ ਰੌਣਕ ਹੁੰਦੀ ਸੀ ਯਾਰ, ਮਾਹੌਲ ਬਹੁਤ ਵਧੀਆ ਸੀ ਨਾ। ਤੇ ਸਾਰੇ ਪਾਸੇ ਇੱਥੇ ਵੀ ਤੁਸੀਂ ਦੇਖਿਆ ਹੋਣਾ, ਜਿਹੜੇ ਆਪਣੇ ਓਲਡ ਆ ਹਨਾ, ਮਾੜੇ ਹੈਗੇ ਆ 40 ਤੋਂ 30-40 ਸਾਲਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਊਗਾ, ਨੌਲੇਜ ਵੀ ਹੋਊਗੀ ਵੀ ਇੱਥੇ ਬਹੁਤ ਘੈਂਟ ਪਾਰਕ ਬਣਿਆ ਸੀ, ਅੰਗਰੇਜ਼ੀ ਘਾਹ ਲੱਗਿਆ ਸੀਗਾ ਤੇ ਸਾਈਡਾਂ ਉੱਪਰ ਦਰਖਤ ਲੱਗੇ ਹੋਏ ਸੀ, ਕੇਲੇ, ਅਮਰੂਦ, ਕੀ ਬਾਹਲਾ ਕੁਛ ਸੀ ਨਾ, ਜਾਮਣਾਂ ਜੁਮਣਾਂ, ਤੇ ਸਭ ਇੱਥੋਂ ਗਾਇਬ ਹੋ ਗਈਆਂ ਨਾ। ਤੇ ਉਹਨੂੰ ਮੈਂ ਯਾਦ ਕਰਾ ਦੀ ਵੀ ਹਾਂ, ਤਾਜ਼ੀ ਕਰਾ ਦੀ ਇੱਕ ਵਾਰੀ ਵੀਡੀਓ, ਕਿਉਂਕਿ ਕਾਫੀ ਦੋਸਤ ਆਪਣੇ ਬਾਹਰ ਵਗ ਗਏ ਨਾ। ਆਹ ਦੇਖ ਲਓ ਹਾਲਾਤ ਹੋਰ ਹੁੰਦੇ ਬਈ, ਜਮਾਂ ਐਨ ਗੰਭੀਰ ਹੀ ਨੇ ਕੰਮ। ਆਹ ਕੁਆਟਰ ਆ ਗਏ ਬਈ। ਇੱਥੇ ਪਹਿਲਾਂ ਮੁਲਾਜ਼ਮ ਰਿਹਾ ਕਰਦੇ ਸੀ, ਰੌਣਕ ਆਉਂਦੀ ਸੀ ਨਾ। ਤੇ ਕਿਹੜੇ ਕਿਹੜੇ ਜਾਣਦੇ ਆ ਵੀ ਦੇਖਿਆ ਹੈ ਨਾ। ਆਹ ਦੇਖ ਲਓ ਜਮਾਂ ਥੱਲੋਂ ਖਤਮ ਆ। ਜਿੱਦੇ ਇਹ ਡਿੱਗਿਆ ਬਈ, ਘੱਟੋ ਘੱਟ ਇੱਥੇ 50 ਤੋਂ 60 ਘਰ ਨੇਗੇ, ਨਿੱਕੇ ਨਿੱਕੇ ਜਵਾਕਾਂ ਵਾਲੇ ਘਰ ਨੇ, ਬੱਚਿਆਂ ਵਾਲੇ ਘਰ ਨੇ ਨਾ। ਤਾਂ ਦੇਖ ਲਓ ਵੀ ਕਿੰਨਾ ਨੁਕਸਾਨ ਕਰ ਸਕਦਾ ਹੈਗਾ। ਸਾਰਾ ਦੇਖ ਲਓ ਉੱਪਰੋਂ ਤਿੜਿਆ ਪਿਆ ਹੈ ਨਾ, ਚਾਰੇ ਪਾਸੇ ਜਮਾਂ ਖਤਮ ਹੈਗਾ। ਤੇ ਪਹਿਲਾਂ ਵੀ ਤੁਹਾਨੂੰ ਦੱਸਿਆ ਮੈਂ, ਵੀਡੀਓ ਬਣਾਈ ਗਈ ਸੀ, ਇੱਕ ਪੱਤਰਕਾਰ ਆਏ ਸੀ ਬਈ ਆਪਣਾ। ਤੇ ਆਪਣਾ ਦੇਖੋ ਵੀ ਚੈਨਲ ਛੋਟੀ ਆਪਾਂ ਨਾ, ਇੰਨੇ ਕੁ ਜਰੀਏ ਆਪਾਂ ਵੀ ਸ਼ਾਇਦ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਵੱਧ ਤੋਂ ਵੱਧ ਪਹੁੰਚੇ ਮਾਨ ਸਰਕਾਰ ਤੱਕ, ਭਗਵੰਤ ਮਾਨ ਤੱਕ, ਵੀ ਇੰਨੇ ਕੰਮ ਹੁਣ ਕਿੰਨੇ ਹੋ ਗਏ ਨਾ ਵੀ ਸਾਡੇ ਪਿੰਡ ਦੇ ਸਰਪੰਚ ਇਹਦੇ, ਕਿਉਂਕਿ ਸਰਪੰਚ ਸਾਹਿਬ ਨੂੰ ਗ੍ਰਾਂਟ ਗਰੂੰਟ ਤਾਂ ਆ ਨਹੀਂ ਰਹੀ ਕੋਈ ਨਾ, ਉਹ ਵੀ ਕੀ ਕਰਨ ਬਈ। ਤੇ ਇਹਦੇ ਵਾਸਤੇ ਸਪੈਸ਼ਲ ਗ੍ਰਾਂਟ ਭੇਜਣ ਦਾ ਖੜ੍ਹ ਕੇ ਜਿਹੜਾ ਮਜ਼ਬੂਤੀ ਨਾਲ ਕੰਮ ਕਰਾਇਆ ਜਾਵੇ ਇਹਦਾ।
ਦੇਖ ਲਓ ਬੁਰਾ ਹਾਲ ਆ ਚਾਰੇ ਪਾਸਿਓਂ ਬਈ। ਤੇ ਵੜਨ ਨੂੰ ਜੀ ਨਹੀਂ ਕਰਦਾ ਕੋਈ ਜਾਨਵਰ ਵੀ ਯਾਰ, ਸੱਪਾਂ ਦਾ ਕੀ ਕਰੀਏ ਆਪਾਂ। ਬਹੁਤ ਜ਼ਿਆਦਾ ਭਿਆਨਕ ਖਤਰਨਾਕ ਰੂਪ ਲੈ ਗਿਆ ਨਾ ਇਹ। ਤੁਸੀਂ ਦੇਖ ਲਓ, ਇੱਕ ਵੀ ਦਰਖਤ ਨਹੀਂ, ਇਕੱਲੀ ਆਹ ਜਿਹੜੀ ਕਿ ਆਪਾਂ ਕਹਿ ਦਈਏ ਖਤਰਨਾਕ ਬੂਟੀ ਹੈ, ਜੇ ਆਪਣੇ ਸਰੀਰ ਨੂੰ ਟੱਚ ਹੋ ਜੇ ਤੇ ਇਹਦੇ ਨਾਲ ਵੀ ਉਹ ਹੁੰਦਾ, ਖੁਰਕ ਉੱਠ ਖੜ੍ਹਦੀ ਹੈ ਨਾ। ਤਾਂ ਸਾਰੇ ਦੇਖ ਲਓ ਤੁਸੀਂ, ਆਹ ਹਾਲਾਤ ਨੇ ਬਈ। ਇੰਨਾ ਕੁ ਰਸਤਾ ਰੱਖਿਆ ਦੇਖੋ ਘੜ ਕੇ, ਦਿਖਾ ਕੇ ਲਿਆਉਣਾ ਤੁਹਾਨੂੰ ਅੱਗੇ ਤੱਕ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਨਾ ਯਾਰ, ਵੀ ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਯਾਰ ਕਿੱਥੇ ਨਾ। ਪੀਣ ਯੋਗ ਪਾਣੀ ਜਿਹੜਾ ਉਹ ਵੀ ਸਹੀ ਨਹੀਂ ਮਿਲ ਰਿਹਾ ਸਾਨੂੰ ਨਾ। ਲਓ ਵੀ ਦੋਸਤੋ, ਆਹ ਦੇਖ ਲਓ, ਉਹਦੇ ਵਿੱਚ ਟੈਂਕੀਆਂ ਦੇ ਵਿੱਚ ਘਾਹ ਉੱਗ ਰਿਹਾ ਯਾਰ। ਦੇਖੋ ਕਿੱਡੇ ਕਿੱਡੇ ਉਹ ਨੇ ਟੈਂਕ ਸੀ ਇੱਥੇ ਪਾਣੀ ਪੀਣ ਵਾਲਾ। ਤੇ ਬਹੁਤ ਜ਼ਿਆਦਾ ਰੌਣਕ ਹੁੰਦੀ ਸੀ ਬਈ ਹੈ ਨਾ, ਫੋਟੋਆਂ ਹੁੰਦੀਆਂ ਸੀ ਇਸ ਟਾਈਮ ਕਦੇ। ਤੇ ਅੱਜ ਦੇਖ ਲਓ ਹਾਲਾਤ ਜਮਾਂ ਐਨ। ਟੈਂਕ ਉੱਧਰ ਜਾਣ ਨੂੰ ਜੀ ਨਹੀਂ ਕਰਦਾ, ਉਹ ਸਾਹਮਣੇ ਤੱਕ ਘੱਟੋ ਘੱਟ 4.5 ਕਿੱਲਿਆਂ ਦੇ ਵਿੱਚ ਬਈ ਵਾਟਰ ਬਾਕਸ ਬਣਿਆ ਹੋਇਆ ਹੈਗਾ, ਉਹ ਸਾਹਮਣੇ ਦੇਖ ਲਓ। ਤੇ ਚਾਰੇ ਪਾਸੇ ਦੇਖ ਲਓ, ਦੇਖ ਲਓ ਵੀ ਕਿਵੇਂ ਆ ਗੱਲਬਾਤ। ਆਹ ਹਾਲਾਤ ਬਣ ਗਏ ਸਾਡੇ, ਸਾਡੀਆਂ ਆਹ ਸਰਕਾਰਾਂ ਨੇ ਦੇਖੋ ਬਈ। ਤੇ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਨਾ ਯਾਰ, ਸ਼ੇਅਰ ਕਰਨ ਦਾ ਕੋਈ ਮੁੱਲ ਨਹੀਂ ਮਿਲਦਾ ਨਾ, ਨਾ ਕੋਈ ਪੈਸੇ ਲੱਗਣਾ। ਤਾਂ ਦੇਖ ਲਓ ਬਈ, ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਕਿੱਥੇ ਆਹ ਜਗ੍ਹਾ ਦੇ ਉੱਤੇ ਹੈ ਨਾ ਵੀ ਕਿੰਨੇ ਦਰਖਤ ਲੱਗ ਸਕਦੇ, ਕਿੰਨੇ ਘੈਂਟ ਬਣ ਜੇ ਨਾ ਜੇ ਉਪਰਾਲਾ ਕਰੇ। ਹੁਣ ਉਪਰਾਲਾ ਕੌਣ ਕਰੇ? ਸਰਕਾਰ ਕਰੇ, ਮਾੜਾ ਮੋਟਾ ਗੌਰਮੈਂਟ ਕੋਈ ਗ੍ਰਾਂਟ ਭੇਜੇ ਤਾਂ ਇਹ 'ਤੇ ਲੱਗ ਸਕੇ ਨਾ। ਜੇ ਮਤਾ ਵੀ ਪਾਇਆ ਹੋਇਆ ਸ਼ਾਇਦ ਪੰਚਾਇਤ ਨੇ ਵੀ ਇਹ ਪਰਲੇ ਪਾਸੇ ਜਾਊਗਾ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਵੀ ਪਰਲੇ ਪਾਸੇ ਜਾਊਗਾ ਨਾ ਜਾਊਗਾ। ਚੱਲ ਜਾਵੇ ਕਿਤੇ ਨਾ ਜਾਵੇ, ਪਰ ਆਹ ਜਗ੍ਹਾ ਜਿਹੜੀ ਕੀ ਹੈ ਸਰਕਾਰੀ ਜਗ੍ਹਾ ਹੈਗਾ, ਇਹਨੂੰ ਸਾਫ਼ ਸੁਥਰਾ ਕਰਕੇ ਨਾ ਦਰਖਤ ਲੱਗਣ ਬਈ, ਵਧੀਆ ਨੇਚਰ ਹੋਵੇ, ਆਪਣਾ ਸਿਸਟਮ ਹੋਵੇ। ਆਹ ਦੋਸਤੋ, ਆਹ ਗੱਲਬਾਤ ਹੈਗੀ ਸਾਰੀ। ਦੱਸਿਓ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਵਾਟਰ ਬਾਕਸ ਇਹੋ ਜਿਹੇ ਨੇ ਬਈ, ਕਮੈਂਟ ਕਰਕੇ ਜ਼ਰੂਰ ਹੈ ਨਾ। ਧੰਨਵਾਦ ਦੋਸਤੋ।